ਆਪਾਂ ਸਿੱਧੇ ਸਾਦੇ ਇਨਸਾਨ ਆ ਜੀ, ਜਿਹੜੀ ਮੇਰੀ ਗੱਲ ਦਿਲ ਚੋਂ ਨਿਕਲਦੀ ਹੈ ਮੈਂ ਕਹਿ ਦਿੰਦਾ।
ਉਰੇ ਆ, ਦੇਖ ਸਾਲੇ ਕਿੱਧਰ ਨੂੰ ਲੈ ਗਏ ਇਹਨੂੰ, ਆਉਂਦਾ ਨਹੀਂ ਮੁੜ ਕੇ। ਚੱਲ ਇੱਧਰ ਕਰ ਨੂੰ। ਦੇਖ ਭੈਣ ਚੋ, ਤੂੰ ਇਹਨਾਂ ਦੇ ਨਾਲ ਹੀ ਨਾ ਦੱਸ। ਓਏ ਕਾਲੂ ਹਟਦਾ ਨਹੀਂ, ਪੂੰਛ ਨਾ ਫੜਿਆ ਕਰ ਕਾਲੂ ਦੀ। ਪੂੰਛ ਤਾਂ ਉਹ ਮੈਨੂੰ ਨਹੀਂ ਫੜਾਉਂਦਾ ਅੱਜ ਤਾਈਂ, ਪੂੰਛ ਨਹੀਂ ਫੜਨੀ ਉਹਦੀ। ਓਏ ਇੱਧਰ ਆ,
क्या हुआ?
ਉਰੇ ਕੀ ਕਰਨਾ ਆ?
ए, ikan get
ਕੀ ਕਰ? ਦੁਕਾਨ ਬੰਦ ਆ।
इसलिए नहीं है, इसलिए नहीं है, इसलिए नो
ਹੈ ਅਸਲੀ ਨਹੀਂ, ਅਸਲੀ ਨਹੀਂ ਆ। ਆਦੇ ਖਿਡੌਣੇ ਚੱਕ ਲਾ, ਅਸਲੀ ਨਹੀਂ ਆ। ਲੈ ਜਹਾਜ਼ ਲੱਭਿਆ ਆਪਾਂ ਨੂੰ, ਆਦੇ ਕਿੰਨਾ ਕੁਛ ਲੱਭਿਆ ਏ।
गेट खोल।
ਉਹ ਗੇਟ ਖੋਲ ਖੜਦਾ ਜਾ, ਆਦੇ ਸਮਾਨ ਕਿੰਨਾ ਲੱਭਿਆ ਆਪਾਂ ਨੂੰ। ਕੀ ਪੈਸੇ ਮੈਂ ਤੈਨੂੰ ਫੜਾ ਕੇ
ਹੁਣ ਤਾਂ ਸਿਰਫ ਕੁਰਕੁਰੇ ਆ ਜਾਂ ਮੱਠੀਆਂ ਨੇ।
ਦੇ ਦੇ ਦੋ ਕੁਰਕੁਰੇ, ਇਹ ਮੱਠੀਆਂ ਇਹਨਾਂ ਨੂੰ ਦੇ ਦੋ, ਕਾਲੂ ਉਹਨਾਂ ਨੂੰ ਮੱਠੀਆਂ ਦੇ ਦੋ। ਆ ਸਾਰੀਆਂ ਖਰੀਦ ਲਈਆਂ, ਬਹੁਤ ਇੰਨਾ ਕੁ ਸਮਾਨ ਤੁਹਾਨੂੰ। ਚਲੋ ਤੇ ਇਹਨੂੰ ਮਿੱਲੂ ਆ ਲੈ। ਓਏ ਤੂੰ ਯਾਰ ਕੀ ਕਰੀ ਜਾਣਾ, ਚੱਲ ਚੱਲੀਏ ਘਰ ਨੂੰ। ਚੱਲ ਮੈਂ ਹੁਣ ਬੰਦ ਕਰਦਾ ਯਾਰ ਵੀਡੀਓ। ਕਾਲੂ ਇਹ ਇਹ ਉਹ ਜਗ੍ਹਾ ਵੀਰੇ ਜਿਹੜੇ ਦੱਸਦੇ ਹੁੰਦੇ ਆ ਕਾਲੂ ਇਹਨਾਂ ਦੇ ਬੱਕਰੇ ਬੁੱਕਰੇ। ਕੀ ਮੁਰਗਾ ਚੱਕ ਕੇ ਲੈ ਗਏ ਕੁੜੀਆਂ?
ਹਾਂ।
ਮੁਰਗਾ ਚੱਕ ਕੇ ਲੈ ਗਏ ਕਾਲੂ ਨੂੰ, ਐਸਾ ਹੀ ਹਰਾਮੀ ਬੱਚਾ ਏ। ਇਹਨਾਂ ਨੇ ਜਾਨਵਰ ਰੱਖੇ ਹੋਏ ਨੇ।
ਨਾ ਕਾਕੇ,
ਓਏ ਕਿੱਥੇ ਵੜਿਆ ਈ ਤੂੰ? ਚੱਲ ਆ, ਚੱਲ ਆ ਲੈ। ਨਹੀਂ ਇਹ ਕੁਛ ਨਹੀਂ ਕਹਿੰਦੀ,
ਫੜਦਾ ਹੈ, ਕੱਲ ਨੂੰ ਫੜਦਾ ਸੀਗਾ।
ਇਹਨੂੰ ਕਾਲੂ ਫੜਦਾ ਸੀ।
ਇਹਨੂੰ ਛੇ ਕੇ ਫੜਦੇ ਆ।
ਕਾਲੂ ਉਹ ਨਹੀਂ, ਇਹ ਵੀ
ਹਾਂ, ਇਹ ਵੀ ਫੜਦੇ। ਇੱਕ ਕਾਲੂ ਆਏ ਤਾਂ ਹੀ ਅਸੀਂ ਅੰਦਰ ਰੱਖਦੇ, ਬਾਹਰ ਨਹੀਂ ਜਾਣ ਦਿੰਦੇ।
ਇਹ ਰੌਕਸੀ। ਚੱਲ ਚੱਲ, ਉਹ ਦੇਖੀ ਉਹ ਕਿਵੇਂ ਪੈਂਦੀ ਆ। ਇਹ ਇਹ ਭਾਈ
ਪੈਰੀ ਪੈਰੀ ਚੁੱਪ।
ਚੱਲ ਚਲੋ ਕਾਲੂ ਤੂੰ। ਓਏ ਕਾਲੂ ਕਹਿੰਦਾ ਤੂੰ ਬੱਕਰਿਆਂ ਨੂੰ ਫੜਦਾ।
ਇਹ ਤਾਂ ਫੜਦਾ ਹੀ ਨਹੀਂ ਹੈਗਾ, ਜਦੋਂ ਮੁਰਗੇ ਚੱਕ ਕੇ ਲੈ ਜਾਂਦਾ, ਮਾੜੇ ਜਿਹੇ ਬਾਹਰ ਘੁੰਮਦੇ ਹੋਣ।
ਕੋਈ ਨਹੀਂ, ਮੈਂ ਇਹਦੇ ਕੁਝ ਪੈਸੇ ਤੁਹਾਨੂੰ ਦੇ ਦੂੰਗਾ। ਕਾਲੂ ਤੂੰ ਲਾਈਨ ਆ ਜਾ,
ਹਾਂਜੀ ਵੀਰ ਜੀ, ਕੀ ਇਹ ਲੈਣੇ ਆ?
ਲੈ ਲਾ ਲੈ ਲਾ, ਦੇ ਦੇ ਕੁੜੀਏ ਇਹਨੂੰ ਜੋ ਮੰਗਦਾ।
ਆ ਲਓ। ਠੀਕ ਆ।
ਆ ਲੈ ਚਿੜੀ ਲੈ ਲਾ, ਤੇ ਕਿੰਨੀ ਸੋਹਣੀ ਆ ਵੀ ਲੈ ਲਾ। ਚੱਲ ਚੱਲੀਏ ਹੁਣ, ਚੱਲ। ਆ ਖਿਡੌਣੇ ਕੁੜੀਏ ਤੁਹਾਡੇ ਗਿਰੇ ਪਏ ਸੀ ਬਾਹਰ।
ਇਹ ਤਾਂ ਮੁੰਡਾ ਖੇਡਦਾ, ਬਾਹਰ ਹੀ ਸਿੱਟੇ ਹੁੰਦਾ ਨਾ, ਕੋਈ ਨਾ।
ਆ ਲੈ ਫਿਰ ਰੱਖ ਰੱਖ ਲਾ। ਆ ਮੈਂ ਆ ਮੈਂ ਰੱਖ ਲੈਣਾ।
ਇਹ ਤਾਂ ਬਾਹਰ ਖੇਡਦਾ ਹੁੰਦਾ। ਲੈ ਜਾਓ, ਲੈ ਜਾਓ। ਇਹ ਤਾਂ ਕੁਰਕਰਿਆਂ ਦੇ ਵਿੱਚ ਦੀ ਨਿਕਲਦੇ ਨਹੀਂ, ਖੇਡਦਾ ਰਹਿੰਦਾ ਮੁੰਡਾ।
ਇਹ ਭਾਈ ਹੋਰ ਕੀ ਕੀ ਆ?
ਆ ਲੈ ਜਾਓ ਚੱਕਰੀ ਵੀ।
ਚੱਲ
ਆ ਵੀ ਲੈ ਜਾਓ, ਆ ਵੀ ਚੱਕਰੀ ਆ।
ਚਲੋ ਦੇਖੋ ਕਿੰਨੇ ਖਿਡੌਣੇ ਮਿਲ ਗਏ। ਚੱਲ ਆ ਕੀ ਗੇਰ ਨਹੀਂ।
ਚੱਲ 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 ਬਾਹਰ ਚੱਲ ਬਾਹਰ।
ਓਏ ਮਿਲ ਆ ਲੈ ਆ ਲੈ। ਕਿਆ ਹੁਆ ਦੱਸਦਾ ਤੈਨੂੰ ਕਿਆ ਹੁਆ। ਦੇਖ ਲਿਆ ਕਰ, ਦੇਖੀ ਕੱਲਾ ਹੀ ਭੱਜਿਆ ਫਿਰੀ ਜਾਂਦਾ। ਚੱਲ ਓਏ ਆ ਲੈ।
मच्छी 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 खाना,
ਹੂੰ ਆਹੋ ਦੰਨਾ ਘਰੇ ਜਾ ਕੇ ਦੰਨਾ ਖਾ ਲੈ।
मच्छी छोड़ना, मच्छी।
ਹੂੰ ਆ ਜਾ ਆ ਜਾ ਓਏ, ਆ ਲੈ ਰੌਕਸੀ।
ਆ ਲੈ ਕਾਲੂ, ਤਿੰਨ ਤਿੰਨ ਖਾਂਦਾ ਇਹ ਇੱਕੋ ਵਾਰ। ਚੱਲ ਯਾਰ, ਉਹ ਸਪੀਕਰ ਜਿਹਾ ਦੇ ਦਿਆ ਕਰ ਲਾਉਣ ਨੂੰ, ਮੈਨੂੰ ਉੱਚੀ ਬੋਲ ਕੇ ਆਵਾਜ਼ ਸਾਫ਼ ਪਾਉਣੀ ਪੈਂਦੀ ਆ ਇਹ ਚ ਬਲੌਗ 'ਚ। ਦੱਸ ਕਿਹਦੀ ਕੰਧ ਉੱਤੇ ਫੋਟੋ ਟੰਗਣੀ, ਦੱਸ ਕਿਹੜਾ ਸੁਨਿਆਰਾ ਲੁੱਟਣਾ, ਦੱਸ ਕਿਹਦੀ ਐਸੀ ਤੈਸੀ ਕਰਨੀ। ਓਏ ਓ ਕਾਲੂ ਗੈਂਗ, ਆਲਾ ਰੌਕਸੀ। ਦੱਸ ਕਿਹਦੀ ਕੰਧ ਉੱਤੇ ਕਾਲੂ ਫੋਟੋ ਟੰਗਣੀ। ਕਾਲੂ ਦੇ ਲਾਂਬੇ ਆਉਂਦੇ ਨੇ ਭੈਣ ਚੋ, ਬੱਕਰੇ ਫੜਦਾ ਇਹ, ਉਹਨਾਂ ਦੇ ਮੇਮਣੇ ਛੋਟੇ ਛੋਟੇ ਮੁਰਗੇ। ਹੋਰ ਹੁਣ ਕੀ ਕਰਾਂ ਮੈਂ ਫਿਰ, ਕੀ ਅਗਲੇ ਨੂੰ ਪੈਸੇ ਦੇ ਦਾਂਗੇ, ਹੋਰ ਕੀ ਆ। ਓ ਜੈਕੀ, ਓ ਉਰੇ ਆ ਮੁੰਡਿਆ, ਉਰੇ ਆ ਤੂੰ, ਉਰੇ ਆ, ਉਰੇ ਆ, ਭੱਜ ਕੇ ਛੇਤੀ ਆ, ਤੈਨੂੰ ਕਹਿਣਾ ਉਰੇ ਆ ਤੂੰ। ਆ ਜੈਕੀ ਨੂੰ ਪਾ ਦੀ, ਲੈ ਫੜ ਆ ਜਾ, ਆ ਲੈ ਜੈਕੀ ਤੂੰ ਫੜ। ਓਏ ਦੇਖ ਦੇਖ, ਇਹ ਭੈਣ ਚੋ ਖਾਣ ਦਿੰਦੇ ਇਹਨੂੰ। ਆ ਫੜੀ ਭੈਣੇ, ਤੂੰ ਫੜ ਲਾ। ਹਟ ਓਏ, ਖਾ ਕੇ ਨਹੀਂ ਹਟਿਆ, ਕੋਈ ਸਬਰ ਨਾ ਆਉਂਦੀ ਸਾਲੀ ਚੀਜ਼ ਹੁੰਦੀ ਆ। ਆ ਫੜ, ਇਹਨੂੰ ਪਾ ਦੀ ਭੈਣੇ ਜੈਕੀ ਨੂੰ, ਇਹਨੂੰ ਖਾਣੇ ਨਹੀਂ ਦਿੰਦੇ ਬਹੁਤ। ਲੈ ਜਾ ਇਹ ਖਾ ਲਾ। ਇਹ ਫੌਜੀ ਉਹਨਾਂ ਦਾ ਘਰ ਆ, ਇਹ ਭੈਣ ਇਹਨਾਂ ਨੂੰ ਅੰਦਰ ਬਿਠਾ ਕੇ ਰੱਖਦੀ ਆ। ਔਰ ਗਰਮੀਆਂ ਜਦ ਹੁਣ ਆਉਣੀਆਂ ਨੇ ਵੀਰੇ, ਤੁਹਾਨੂੰ ਮਾੜਾ ਜਿਹਾ ਹੋਰ ਦੱਸ ਦਈਏ, ਇਹ ਭੈਣ ਨੇ ਪੱਖਾ ਬੰਦ ਨਹੀਂ ਕਰਨਾ। ਉਹ ਦੇ ਇਹਨਾਂ ਨੂੰ ਪੱਖਾ ਲਾਇਆ ਹੋਇਆ ਅੰਦਰ, ਦਿਖਾਉਣਾ ਤੁਹਾਨੂੰ। ਇਹ ਸਾਰੇ ਫਿਰ ਜਦੋਂ ਗਰਮੀ ਲੱਗਣੀ ਆ, ਇਹਨਾਂ ਨੇ ਉਰੇ ਰਹਿਣਾ ਗਰਮੀਆਂ। ਓਏ ਹੋਏ ਭੈਣ ਚੋ, ਤੇਰੇ ਜੁੱਤੀਆਂ ਮਾਰੂ ਮੈਂ।
ਮਰ ਜਾਣਾ।
ਸਾਰੇ ਬਲੌਗ ਦੀ ਐਸੀ ਤੈਸੀ ਕਰ ਦਿੰਦੇ ਨੇ। ਚੱਲ ਆ ਇੱਧਰ, ਇਹਨਾਂ ਦੇ ਲੱਛਣ ਨੇ ਇਕੱਠੇ ਰਹਿਣ ਵਾਲੇ। ਚੱਲ ਓਏ, ਚੱਲ ਤੂੰ ਉੱਧਰ ਚੱਲ, ਆ ਜਾ। ਇਹ ਬਹੁਤ
ਇੱਕ ਇੱਕ ਤੋਤਾ।
ਚੱਲ ਚੱਲੀਏ। ਹਾਂ ਚੱਲ।